ਇਹ ਵੱਧ ਖਪਤਕਾਰ ਦੀ ਲੜਾਈ ਆ, ਕਿਸਾਨ ਦੀ ਐਡੀ ਲੜਾਈ ਨਹੀਂ ਹੈ।
ਹੂੰ ਡੱਲੇਵਾਲ ਸਾਹਿਬ ਦੀ ਸਿਹਤ ਦਾ ਕੀ ਹਾਲਾਤ ਨੇ ਅੱਜ ਦੇ?
ਡੱਲੇਵਾਲ ਸਾਹਿਬ ਚੜ੍ਹਦੀ ਕਲਾ ਦੇ ਵਿੱਚ, ਉਹਨਾਂ ਨੇ ਜੋ ਮਤਲਬ ਉਹ ਟ੍ਰੀਟਮੈਂਟ ਵਾ ਮਤਲਬ ਉਹ ਉਹ ਲਈ ਆ, ਬਾਕੀ ਉਹ ਆਪਦਾ ਜਿਉਂਦਾ ਤਿਉਂ ਆ, ਚੜ੍ਹ ਚੜ੍ਹਦੀ ਕਲਾ ਦੇ ਵਿੱਚ, ਚੜ੍ਹਦੀ ਕਲਾ ਦੇ ਵਿੱਚ ਵਾ।
ਹੂੰ। ਭੁੱਖ ਉਵੇਂ ਦੀ ਉਵੇਂ ਕੁਝ ਨਹੀਂ ਛਕ ਰਹੇ,
ਤੇ ਅਫਵਾਹਾਂ ਬਹੁਤ ਫੈਲਾਈਆਂ ਜਾ ਰਹੀਆਂ।
ਹੂੰ
ਅਸੀਂ ਇਹ ਕਵਾਂਗੇ ਅਫਵਾਹਾਂ ਤੋਂ ਸੁਚੇਤ ਰਹੋ।
ਹੂੰ
ਜਦੋਂ ਅਫਵਾਹਾਂ 'ਚ ਪੈ ਕੇ ਅਸੀਂ ਆਪਦੇ ਭਰਾ ਦੇ ਉੱਤੇ, ਆਪਣਿਆਂ ਦੇ ਉੱਤੇ ਉਂਗਲ ਚੁੱਕ ਲਾਂਗੇ।
ਕਿਉਂਕਿ ਵਿਰੋਧੀ ਇਹ ਕਹਿ ਰਹੇ ਨੇ ਵੇਖੋ ਜੀ ਉਹਨਾਂ ਨੇ ਤੇ ਭੁੱਖ ਹੜਤਾਲ ਖਤਮ ਕਰਤੀ ਹੈ।
ਵੇਖੋ ਮੈਂ ਕਹਿੰਦਾ ਵੀ ਉਹ ਕਹੀ ਜਾਣ, ਦੋ ਘੰਟੇ ਰੋਟੀ ਖਾਧੇ ਤੋਂ ਬਗੈਰ ਰਹਿਣਾ ਬਹੁਤ ਔਖਾ, ਪਰ ਇਸ ਟਾਈਮ ਤੇ ਜੇ ਉਹਨਾਂ ਦਾ ਵੀਹ ਕਿਲੋ ਵਜਨ ਘਟ ਗਿਆ ਤੇ ਇਹਦਾ ਮਤਲਬ ਵੀ ਉਹ ਹਾਂ, ਮਸਲ ਖੁਰ ਗਏ ਆ।
ਹੂੰ ਬਿਲਕੁਲ ਇੱਕ ਦਿਨ ਰਹਿਣਾ। ਹੂੰ ਮਸਲ ਖੁਰ ਗਏ ਨੇ।
ਸਭ ਤੋਂ ਪਹਿਲਾਂ ਜਦੋਂ ਬੰਦਾ ਰੋਟੀ ਛੱਡਦਾ, ਰੋਟੀ ਉਹਦੇ ਅੰਦਰ ਜਾਣੀ ਬੰਦ ਹੁੰਦੀ ਆ, ਮਤਲਬ ਬਾਕੀ ਚੀਜ਼ਾਂ ਜਿਹੜੀਆਂ ਸਰੀਰ ਨੂੰ ਚਾਹੀਦੀਆਂ ਬੰਦ ਹੁੰਦੀਆਂ, ਤੇ ਸਭ ਤੋਂ ਪਹਿਲਾਂ ਚਰਬੀ ਘੁਲ ਕੇ ਲੱਗਦੀ ਹੈ।
ਹੂੰ ਬਿਲਕੁਲ।
ਜਦੋਂ ਚਰਬੀ ਘੁਲ ਕੇ ਲੱਗ ਜਾਂਦੀ, ਫਿਰ ਮਾਸਪੇਸ਼ੀਆਂ ਦੀ ਵਾਰੀ ਆ ਜਾਂਦੀ ਹੈ। ਹੁਣ ਉਹਨਾਂ ਦੀਆਂ ਮਾਸਪੇਸ਼ੀਆਂ ਜਿਹੜੀਆਂ ਉਹ ਘੁਲ ਕੇ ਲੱਗ ਚੁੱਕੀਆਂ।
ਹੂੰ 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 ਹੂੰ।